ਟਾਈਮ ਐਟ ਏ ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ।
ਦੋ ਲੱਖ ਮੰਗਾ ਲਓ ਯਾਰ।
ਆ ਇਹਨਾਂ ਨੂੰ ਫੜਾ।
ਤੁਸੀਂ ਐਂ ਮੈਂ ਇੱਕ ਗੱਲ ਕਿੰਨਾ ਕਿੰਨਾ ਓ ਯਾਰ ਇੱਕ ਮਿੰਟ, ਮੇਰੀ ਗੱਲ ਆ, ਦੋ ਲੱਖ ਰੁਪਏ ਤਾਂ ਹੋਰ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਸ਼ਾਮ ਨੂੰ। ਇੱਕ ਮਿੰਟ ਇੱਕ ਮਿੰਟ, ਹਜ਼ਾਰ ਲੀਟਰ ਮੈਂ ਓਏ ਹਜ਼ਾਰ ਲੀਟਰ ਡੀਜ਼ਲ ਮੈਂ ਟੈਂਕ ਚ ਨਾਲ ਲੈ ਕੇ ਆਇਆ, ਟੈਂਕ ਲਵਾ ਤੇ ਹੋਰ ਦੀ ਲੋੜ ਪਏ ਮੈਂ ਤਾਂ ਤੁਸੀਂ ਤੁਸੀਂ ਆ ਸਾਡੇ ਮੈਂਬਰ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪੰਜ ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਬਹੁਤ ਧੰਨਵਾਦ ਜੀ।
ਦੂਜੇ ਨੰਬਰ ਦੀ ਬੇਨਤੀ ਸੁਣਿਓ,
ਇਹਨੂੰ ਪੰਦਰਾਂ ਸੌ ਕਰ ਦਿਓ ਜੀ, ਡੀਜ਼ਲ ਨੂੰ ਪੰਦਰਾਂ ਸੌ ਲੀਟਰ ਕਰ ਦਿਓ।
ਕਿਹੜਾ ਤੁਸੀਂ ਐਂ ਕਰੋ, ਇੱਕ ਮਿੰਟ ਇੱਕ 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 ਮਿੰਟ ਇੱਕ ਮਿੰਟ, ਹਜ਼ਾਰ ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
ਪੰਜ ਸੌ ਲੀਟਰ ਅਸੀਂ ਉਹ ਨਹੀਂ ਜੀ ਗੱਲ ਮੇਰੀ ਹੋਈ। ਨਹੀਂ, ਪੰਦਰਾਂ ਸੌ ਸਾਨੂੰ ਦੇ ਦਿਓ, ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਪੰਦਰਾਂ ਸੌ ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
ਪੰਦਰਾਂ ਸੌ ਸਾਨੂੰ ਦੇ ਦਿਓ ਜੀ।
ਐਂ ਕਰ ਦੋ ਹਜ਼ਾਰ ਦੋ ਹਜ਼ਾਰ ਹੋਰ ਆ ਜਾਂਦਾ।
ਹਜ਼ਾਰ ਆ ਗਿਆ। ਹਾਂਜੀ ਠੀਕ ਹੈ।
ਜਿਹੜੇ ਵੀਰ ਸਾਡੇ ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ।
ਮੈਂ ਤੁਸੀਂ
ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ ਬੇਨਤੀ
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ ਇੱਕ ਹਜ਼ਾਰ ਆ ਗਿਆ, ਪੰਜ ਹਜ਼ਾਰ ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ। ਦੂਜੀ ਦੂਜੀ ਬੇਨਤੀ ਦੂਜੀ ਬੇਨਤੀ ਫਿਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਇੱਥੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ ਡੇਢ ਕਿਲੋਮੀਟਰ, ਠੀਕ ਆ, ਧੁੱਲੇਵਾਲ ਵੀ ਆ।
ਜਾਇਆ ਮੈਂ ਜਾਇਆ ਉੱਥੇ ਦੇ ਆਏ, ਉੱਥੇ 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 ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਹਾਂਜੀ ਹਾਂਜੀ। ਜੇ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ ਆਪਾਂ ਪਾਰਟੀ ਕਰਕੇ ਨਹੀਂ ਹੈ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ।
ਸਾਨੂੰ ਹੁਣ ਨਹੀਂ ਨਹੀਂ ਦੇਖੋ ਦੇਖੋ ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ, ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਪੈਟਰੋਲ ਪੰਪ ਬੰਦੇ ਤੇਲ ਕੋਈ ਗੱਲ ਨਹੀਂ, ਇਹਨਾਂ ਨੇ ਕਹਿ ਕੇ ਰੱਖਿਆ।
ਏ ਟਾਈਮ ਐਟ ਏ ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ।
ਦੋ ਲੱਖ ਮੰਗਾ ਲਓ ਯਾਰ।
ਆ ਇਹਨਾਂ ਨੂੰ ਫੜਾ।
ਤੁਸੀਂ ਐਂ ਮੈਂ ਇੱਕ ਗੱਲ ਕਿੰਨਾ ਕਿੰਨਾ ਓ ਯਾਰ ਇੱਕ ਮਿੰਟ, ਮੇਰੀ ਗੱਲ ਆ, ਦੋ ਲੱਖ ਰੁਪਏ ਤਾਂ ਹੋਰ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਸ਼ਾਮ ਨੂੰ। ਇੱਕ ਮਿੰਟ ਇੱਕ ਮਿੰਟ, ਹਜ਼ਾਰ ਲੀਟਰ ਮੈਂ ਓਏ ਹਜ਼ਾਰ ਲੀਟਰ ਡੀਜ਼ਲ ਮੈਂ ਟੈਂਕ ਚ ਨਾਲ ਲੈ ਕੇ ਆਇਆ, ਟੈਂਕ ਲਵਾ ਤੇ ਹੋਰ ਦੀ ਲੋੜ ਪਏ ਮੈਂ ਤਾਂ ਤੁਸੀਂ ਤੁਸੀਂ ਆ ਸਾਡੇ ਮੈਂਬਰ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪੰਜ ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਬਹੁਤ ਧੰਨਵਾਦ ਜੀ।
ਦੂਜੇ ਨੰਬਰ ਦੀ ਬੇਨਤੀ ਸੁਣਿਓ,
ਇਹਨੂੰ ਪੰਦਰਾਂ ਸੌ ਕਰ ਦਿਓ ਜੀ, ਡੀਜ਼ਲ ਨੂੰ ਪੰਦਰਾਂ ਸੌ ਲੀਟਰ ਕਰ ਦਿਓ।
ਕਿਹੜਾ ਤੁਸੀਂ ਐਂ ਕਰੋ, ਇੱਕ ਮਿੰਟ ਇੱਕ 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 ਮਿੰਟ ਇੱਕ ਮਿੰਟ, ਹਜ਼ਾਰ ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
ਪੰਜ ਸੌ ਲੀਟਰ ਅਸੀਂ ਉਹ ਨਹੀਂ ਜੀ ਗੱਲ ਮੇਰੀ ਹੋਈ। ਨਹੀਂ, ਪੰਦਰਾਂ ਸੌ ਸਾਨੂੰ ਦੇ ਦਿਓ, ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਪੰਦਰਾਂ ਸੌ ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
ਪੰਦਰਾਂ ਸੌ ਸਾਨੂੰ ਦੇ ਦਿਓ ਜੀ।
ਐਂ ਕਰ ਦੋ ਹਜ਼ਾਰ ਦੋ ਹਜ਼ਾਰ ਹੋਰ ਆ ਜਾਂਦਾ।
ਹਜ਼ਾਰ ਆ ਗਿਆ। ਹਾਂਜੀ ਠੀਕ ਹੈ।
ਜਿਹੜੇ ਵੀਰ ਸਾਡੇ ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ।
ਮੈਂ ਤੁਸੀਂ
ਠੀਕ ਹੈ ਜੀ।
ਦੂਜੇ ਨੰਬਰ ਤੇ ਬੇਨਤੀ ਬੇਨਤੀ
ਬਹੁਤ ਦੂਰ ਤੋਂ ਆ ਰਹੇ ਜੀ ਮਦਦ ਕਰਨ ਇਹਨਾਂ ਕੋਲ
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ ਇੱਕ ਹਜ਼ਾਰ ਆ ਗਿਆ, ਪੰਜ ਹਜ਼ਾਰ ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ। ਦੂਜੀ ਦੂਜੀ ਬੇਨਤੀ ਦੂਜੀ ਬੇਨਤੀ ਵੀਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਵਿੱਚੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ ਡੇਢ ਕਿਲੋਮੀਟਰ, ਠੀਕ ਆ, ਧੁੱਲੇਵਾਲ ਵੀ ਆ।
ਜਾਏ ਮੈਂ ਜਾਇਆ ਉੱਥੇ ਦੇ ਆਏ, ਉੱਥੇ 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 ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਹਾਂਜੀ ਹਾਂਜੀ। ਜੇ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ ਆਪਾਂ ਪਾਰਟੀ ਕਰਕੇ ਨਹੀਂ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ।
ਸਾਨੂੰ ਹੁਣ ਨਹੀਂ ਨਹੀਂ ਦੇਖੋ ਦੇਖੋ ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ। ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਕੋਈ ਹੋਰ ਨਾ ਹੋਰ ਦੱਸ ਦਿਓ ਤੁਸੀਂ, ਸਾਡੇ ਮੈਂਬਰ ਸਾਹਿਬ ਹੈਗੇ ਆ। ਕੋਈ ਗੱਲ ਨਹੀਂ, ਇਹਨਾਂ ਨੇ ਕਹਿ ਕੇ ਰੱਖਿਆ।